This bulletin is sponsored by Net Plus Broadband, Internet ka baap.
ਨਮਸਕਾਰ, navrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਰਗਰਮੀਆਂ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਤੇ ਹੁਣ ਸਰਗਰਮੀਆਂ ਵਿਸਥਾਰ ਨਾਲ। ਪੰਜਾਬ ਸਰਕਾਰ ਵੱਲੋਂ ਆਰੰਭੀ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਦੂਸਰੇ ਪੜਾਅ ਦੀ ਸ਼ੁਰੂਆਤ ਕਰਨ ਲਈ ਇੱਕ ਸੂਬਾ ਪੱਧਰੀ ਸਮਾਗਮ ਐਲਪੀਯੂ ਫਗਵਾੜਾ ਵਿਖੇ ਆਯੋਜਿਤ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਕਰਵਾਏ ਗਏ ਇਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਹਾਜ਼ਰ ਹੋਏ। ਇਸ ਦੌਰਾਨ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ ਅਤੇ ਮਨੀਸ਼ ਸਿਸੋਦੀਆ ਵੱਲੋਂ ਯੁੱਧ ਨਸ਼ਾ ਵਿਰੁੱਧ ਐਪ ਅਤੇ ਪਿੰਡਾਂ ਦੇ ਪਹਿਰੇਦਾਰ ਮਿਸਡ ਕਾਲ ਨੰਬਰ ਨੂੰ ਆਪਣੇ ਕਰ ਕਮਲਾਂ ਨਾਲ ਲਾਂਚ ਕੀਤਾ ਗਿਆ।
ਪੰਜਾਬ ਸਰਕਾਰ ਵੱਲੋਂ ਆਰੰਭੀ ਗਈ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਦੂਸਰੇ ਪੜਾਅ ਦੀ ਸ਼ੁਰੂਆਤ ਕਰਨ ਲਈ ਇੱਕ ਸੂਬਾ ਪੱਧਰੀ ਸਮਾਗਮ ਐਲਪੀਯੂ ਫਗਵਾੜਾ ਵਿਖੇ ਆਯੋਜਿਤ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਕਰਵਾਏ ਗਏ ਇਸ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਹਾਜ਼ਰ ਹੋਏ, ਜਿਨ੍ਹਾਂ ਦਾ ਸਮੂਹ ਪਾਰਟੀ ਵਰਕਰਾਂ ਵੱਲੋਂ ਬੜਾ ਹੀ ਗਰਮਜੋਸ਼ੀ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਉਹਨਾਂ ਨਾਲ ਪੰਜਾਬ ਪ੍ਰਧਾਨ ਅਮਨ ਅਰੋੜਾ, ਸੀਨੀਅਰ ਨੇਤਾ ਮਨੀਸ਼ ਸਿਸੋਦੀਆ, member parliament Ramesh Mittal, member parliament doctor Rajkumar Chabbewal, Punjab ਦੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਤੋਂ ਇਲਾਵਾ ਹੋਰ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਸੀ। ਸਮਾਗਮ ਦੌਰਾਨ ਜਿੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ, ਉੱਥੇ ਹੀ ਪੰਜਾਬ ਦੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਨੇ ਕਿਹਾ ਕਿ ਯੁੱਧ ਨਸ਼ਾ ਵਿਰੁੱਧ ਆਰੰਭੀ ਮੁਹਿੰਮ ਦਾ ਆਗਾਜ਼ ਇੱਕ ਮਾਰਚ ਵੀਹ ਸੌ ਪੱਚੀ ਨੂੰ ਹੋਇਆ ਸੀ, ਜਿਸ ਦੇ ਚੱਲਦਿਆਂ ਹੁਣ ਇਸ ਦੇ ਦੂਸਰੇ ਪੜਾਅ ਦੀ ਸ਼ੁਰੂਆਤ ਹੋਈ ਹੈ। ਉਨ੍ਹਾਂ ਆਖਿਆ ਕਿ ਇਸ ਮੁਹਿੰਮ ਦੌਰਾਨ ਸਰਕਾਰ ਦੇ ਆਦੇਸ਼ ਤੇ ਪੰਜਾਬ ਪੁਲਿਸ ਵੱਲੋਂ ਨਸ਼ੇ ਦੀ ਖੇਪ ਦੇ ਨਾਲ-ਨਾਲ ਬਹੁਤ ਸਾਰੇ ਡਰੱਗ ਸਮਗਲਰਾਂ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਪਹੁੰਚਾਇਆ ਗਿਆ ਹੈ।
ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਮੁਹਿੰਮ ਪੰਜਾਬ ਸਰਕਾਰ ਵੱਲੋਂ ਉਲੀਕੀ ਗਈ ਔਰ ਇਸ ਦਾ ਮੁੱਖ ਉਦੇਸ਼ ਸੀ ਕਿ ਪੰਜਾਬ ਦੇ ਵਿੱਚੋਂ ਜਿਹੜਾ ਇੱਕ ਨਸ਼ੇ ਦਾ ਕੋਹੜ ਹੈ, ਇਸ ਨੂੰ ਜੜੋਂ ਖਤਮ ਕੀਤਾ ਜਾਵੇ। ਔਰ ਕੋਈ ਵੀ ਇਸ ਤਰ੍ਹਾਂ ਦੀ ਮੁਹਿੰਮ ਉਦੋਂ ਤੱਕ ਸਫਲ ਨਹੀਂ ਹੁੰਦੀ ਜਦੋਂ ਤੱਕ ਲੋਕਾਂ ਦਾ ਹੁੰਗਾਰਾ, ਲੋਕਾਂ ਦਾ ਪਿਆਰ ਔਰ ਲੋਕਾਂ ਦਾ ਸਹਿਯੋਗ ਸਰਕਾਰ ਨੂੰ ਨਾ ਮਿਲ ਸਕੇ। ਸੋ ਭਰਾਵੋ, ਇਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਟੋਟਲ ਪੰਜਾਬ ਦੇ ਵਿੱਚ ਉੱਨੀ ਹਜ਼ਾਰ ਪੰਜ ਸੌ ਵਿਲੇਜ ਡਿਫੈਂਸ ਕਮੇਟੀਆਂ ਔਰ ਵਾਰਡ ਡਿਫੈਂਸ ਕਮੇਟੀਆਂ ਦੀ ਸਥਾਪਨਾ ਹੋਈ। ਪੰਜਾਹ ਹਜ਼ਾਰ ਤੋਂ ਵੱਧ ਸਾਡੇ ਮੈਂਬਰਸ ਇਹਨਾਂ ਕਮੇਟੀਆਂ ਦੇ ਵਿੱਚ ਬਣੇ, ਜਿਨ੍ਹਾਂ ਨੇ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਦੇ ਵੱਖ-ਵੱਖ ਮਹਿਕਮਿਆਂ ਨਾਲ ਮੋਢੇ ਤੋਂ ਮੋਢਾ ਮਿਲਾ ਕੇ ਇਸ ਮੁਹਿੰਮ ਨੂੰ ਤਗੜਾ ਕੀਤਾ, ਜਿਸ ਨੂੰ ਪੰਜਾਬ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ ਹੈ। ਇਸ ਨੌਂ ਮਹੀਨਿਆਂ ਦੇ ਦੌਰਾਨ ਉਨੱਤੀ ਹਜ਼ਾਰ ਨੌਂ ਸੌ ਅੱਸੀ ਐਨਡੀਪੀਐਸ ਦੇ ਮੁਕੱਦਮੇ ਦਰਜ ਕੀਤੇ ਗਏ, ਜਿਹੜੇ ਡਰੱਗ ਪੈਡਲਰਸ ਔਰ ਡਰੱਗ ਟ੍ਰੈਫਿਕਰਸ ਸੀਗੇ ਉਹਨਾਂ ਦੇ ਖਿਲਾਫ। ਔਰ ਇਹਨਾਂ ਦੇ ਵਿੱਚ ਤਿੰਨ ਸੌ ਅਠਵੰਜਾ ਵੱਡੀਆਂ ਮਛਲੀਆਂ, ਜਿਨ੍ਹਾਂ ਨੂੰ ਅਸੀਂ ਬਿਗ ਫਿਸ਼ਸ ਕਹਿੰਦੇ ਆ, ਉਹਨਾਂ ਨੂੰ ਫੜਿਆ ਗਿਆ, ਤਾਂ ਕਿ ਜਿਹੜੇ ਇੱਕ ਪਾਸੇ ਸਾਡੀ ਸਪਲਾਈ ਚੇਨ ਹੈ ਉਸ ਨੂੰ ਰੋਕਿਆ ਜਾਵੇ ਔਰ ਦੂਸਰੇ ਪਾਸੇ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਜਿਹੜਾ ਸਪਲਾਈ, ਜਿਹੜਾ ਡਿਮਾਂਡ ਰਿਡਕਸ਼ਨ ਹੈ, ਉਸ ਤੇ ਵੀ ਕਾਫੀ ਕੰਮ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਇੱਕ ਅਭੂਤਪੂਰਵ ਕੰਮ ਕੀਤਾ ਗਿਆ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ। ਬਹੁਤ ਸਾਰਾ ਨਸ਼ਾ ਸਾਡਾ ਪਾਕਿਸਤਾਨ ਵੱਲੋਂ ਆਉਂਦਾ ਹੈ। ਸਾਡੀ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਲਈ ਪਹਿਲੀ ਵਾਰੀ ਪੰਜਾਬ ਸਰਕਾਰ ਵੱਲੋਂ ਚਾਲੀ ਕਰੋੜ ਰੁਪਏ ਸੈਂਕਸ਼ਨ ਕੀਤੇ ਗਏ, ਜਿਨ੍ਹਾਂ ਵਿੱਚੋਂ ਵੀਹ ਕਰੋੜ ਰੁਪਏ ਸੀਸੀਟੀਵੀ ਕੈਮਰਾਜ਼ ਇੰਸਟਾਲ ਕਰਨ ਤੇ ਲਾਏ ਗਏ, ਦਸ ਕਰੋੜ ਰੁਪਏ ਇਨਫਰਾਸਟ੍ਰਕਚਰ ਡਿਵੈਲਪਮੈਂਟ ਤੇ ਔਰ ਦਸ ਕਰੋੜ ਰੁਪਏ ਮੋਬਿਲਿਟੀ ਵਧਾਉਣ ਤੇ ਲਾਏ ਗਏ। ਜਿਹੜੇ ਸਮਗਲਰ ਸੀਗੇ, ਪਹਿਲੀ ਵਾਰੀ ਇਹ ਕੰਮ ਹੋਇਆ ਕਿ ਉਹਨਾਂ ਦੇ ਪ੍ਰਾਪਰਟੀਆਂ ਦੇ ਫ੍ਰੀਜ਼ ਕਰਨ ਦੀ ਕਵਾਇਦ ਸ਼ੁਰੂ ਕੀਤੀ ਗਈ। ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਬਹੁਤ ਵੱਡੇ ਵੱਡੇ ਕਦਮ ਚੁੱਕੇ ਜਾ ਰਹੇ ਨੇ ਤਾਂ ਕਿ ਇਹ ਨਸ਼ਾ ਰੂਪੀ ਜਿਹੜਾ ਕੋਹੜ ਹੈ, ਸਾਡੇ ਸਮਾਜ ਤੋਂ ਦੂਰ ਹੋ ਸਕੇ।
ਇਸ ਦੌਰਾਨ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਜਿੱਥੇ ਅਰਵਿੰਦ ਕੇਜਰੀਵਾਲ ਦਾ ਸਮਾਗਮ ਵਿੱਚ ਪਹੁੰਚਣ ਤੇ ਧੰਨਵਾਦ ਕੀਤਾ, ਉੱਥੇ ਹੀ ਉਨ੍ਹਾਂ ਆਖਿਆ ਕਿ ਪੰਜਾਬ ਅਜਿਹੀ ਕੌਮ ਹੈ ਜਿਹੜੀ ਜੋ ਚੀਜ਼ ਧਾਰ ਲਵੇ ਉਸ ਨੂੰ ਖਤਮ ਕਰਕੇ ਹੀ ਦਮ ਲੈਂਦੀ ਹੈ ਤੇ ਉਨ੍ਹਾਂ ਕਿਹਾ ਕਿ ਨਸ਼ਾ ਹਰ ਮੁਲਕ 'ਚ ਹੈ, ਪਰ ਬਦਨਾਮ ਪੰਜਾਬ ਨੂੰ ਹੀ ਕੀਤਾ ਜਾਂਦਾ ਹੈ।
ਕੋਈ ਵੀ ਚੀਜ਼ ਸੰਭਵ ਨਹੀਂ, ਖਾਸ ਤੌਰ ਤੇ ਪੰਜਾਬੀਆਂ ਸਾਹਮਣੇ। ਪੰਜਾਬੀ ਐਸੀ ਕੌਮ ਹੈ, ਐਸਾ ਵਰਦਾਨ ਹੈ ਗੁਰੂਆਂ ਦਾ ਸਾਨੂੰ ਕਿ ਜਿਹੜੀ ਚੀਜ਼ ਨੂੰ ਧਾਰ ਲਈਏ ਇੱਕ ਵਾਰੀ ਕਿ ਆਹ ਬੰਦ ਕਰਨੀ ਆ, ਖਤਮ ਕਰਨੀ ਹੈ, ਔਰ ਖਤਮ ਕਰਕੇ ਹੀ ਸਾਹ ਲੈਂਦੇ ਆ। ਕੋਈ ਵੀ ਵੱਡੀ ਤੋਂ ਵੱਡੀ ਆਫਤ ਜਿਹੜੀ ਹੈ, ਉਹ ਪੰਜਾਬੀਆਂ ਦੇ ਸਾਹਮਣੇ ਬੌਣੀ ਸਾਬਤ ਹੋ ਜਾਂਦੀ ਹੈ। ਹੜ੍ਹ ਆਏ, ਸ਼ਾਇਦ ਇੰਨੇ ਹੜ੍ਹ, ਸ਼ਾਇਦ ਇੰਨਾ ਪਾਣੀ ਦੇਸ਼ ਦੇ ਕਿਸੇ ਹੋਰ ਸੂਬੇ 'ਚ ਜਾਂ ਦੁਨੀਆ ਦੇ ਕਿਸੇ ਹੋਰ ਮੁਲਕ 'ਚ ਆਇਆ ਹੁੰਦਾ, ਕਈ ਸਾਲ ਨਹੀਂ ਉੱਠ ਸਕਦਾ ਸੀ। ਅਸੀਂ ਆ ਫਿਰਦੇ ਹਾਂ ਚੜ੍ਹਦੀ ਕਲਾ ਦੇ ਤੇ ਜੈਕਾਰੇ ਜਗਾਉਂਦੇ ਆ ਫਿਰਦੇ ਹਾਂ ਅਸੀਂ। ਇਹ ਸ਼ਹੀਦਾਂ ਦੀ ਧਰਤੀ ਹੈ, ਇਹ ਫਕੀਰਾਂ ਦੀ ਧਰਤੀ ਹੈ, ਸ਼ਾਇਰਾਂ ਦੀ ਧਰਤੀ ਹੈ, ਇਹ ਚਿੰਤਕਾਂ ਦੀ ਧਰਤੀ ਹੈ, ਫਿਲਾਸਫਰਾਂ ਦੀ ਧਰਤੀ ਹੈ, ਪ੍ਰੋਫੈਸਰਾਂ ਦੀ ਧਰਤੀ ਹੈ, ਇਹ ਸੂਰਵੀਰਾਂ ਦੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ। ਸੋ ਸਾਨੂੰ ਸਾਡੀ ਧਰਤੀ, ਅੱਛਾ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ, ਨਸ਼ਾ ਸਾਰੇ ਮੁਲਕ 'ਚ ਹੀ ਹੈ, ਬਦਨਾਮ ਸਾਨੂੰ ਕਰਦੇ ਰਹਿੰਦੇ ਬਸ। ਬਿਲਕੁਲ ਉਦਾਂ ਹੀ ਜਿਵੇਂ ਪਰਾਲੀ ਦਾ ਧੂੰਆਂ ਸਾਰੇ ਹੁਣ ਤਾਂ ਨਹੀਂ ਪਰਾਲੀ ਫੂਕਦੇ ਅਸੀਂ, ਹੁਣ ਕਿੱਥੋਂ ਆ ਗਿਆ ਦਿੱਲੀ ਦੇ ਵਿੱਚ ਫਿਰ ਪੋਲੂਸ਼ਨ? ਕੱਲ੍ਹ ਸੁਪਰੀਮ ਕੋਰਟ ਨੇ ਕੀ ਕਿਹਾ ਕਿ ਹਰ ਗੱਲ ਤੇ ਕਿਸਾਨਾਂ ਨਾਲ ਪੈ ਨਿਕਲਿਆ ਕਰੋ ਯਾਰ। ਹੁਣ ਤਾਂ ਸਾਡੀ ਤਾਂ ਕਣਕਾਂ ਨੂੰ ਤੀਜਾ ਪਾਣੀ ਲੱਗ ਗਿਆ, ਹੁਣ ਵੀ ਤੁਹਾਡੀ ਦਿੱਲੀ 'ਚ ਪੋਲੂਸ਼ਨ ਹੈ। ਜਦੋਂ ਜਿਹੜਾ ਆਉਂਦਾ ਪੰਜਾਬ ਨੂੰ ਗਾਲਾਂ ਕੱਢਣ ਲੱਗ ਜਾਂਦੇ। ਹਿਮਾਚਲ ਵਾਲੇ ਕਹਿੰਦੇ ਪੰਜਾਬ ਸਾਡਾ ਵੱਡਾ ਭਾਈ ਹੈ, ਸਾਨੂੰ ਆਹ ਦਵਾ ਦਿਓ। ਰਾਜਸਥਾਨ ਵਾਲੇ ਕਹਿੰਦੇ ਪੰਜਾਬ ਸਾਡਾ ਭਾਈ ਹੈ, ਸਾਨੂੰ ਆਹ। ਮੈਂ ਕਿਹਾ ਵੱਡੇ ਨੂੰ ਹੀ ਲੁੱਟੀ ਜਾਇਓ, ਵੱਡੇ ਨੂੰ ਉਜਾੜ ਲਿਓ। ਵੱਡਾ ਵੱਡਾ ਕਹਿ ਕੇ ਸਾਨੂੰ ਉਜਾੜੀ ਜਾਂਦੇ ਹੋ, ਤੁਸੀਂ ਆਪਣਾ ਵੀ ਕੁਝ ਕਰ ਲਓ, ਕੁਝ ਪੰਜਾਬ ਨੂੰ ਦੇ ਵੀ ਦਿਓ। ਜੋ ਮੈਂ ਕਿਹਾ ਸ਼ੁਕਰ ਆ ਸਾਡੇ ਕੋਲੇ ਹਜੇ ਕੋਲਾ ਤੇ ਤੇਲ ਹੈ ਨਹੀਂ ਧਰਤੀ 'ਚ, ਨਹੀਂ ਉਹ 'ਚੋਂ ਵੀ ਹਿੱਸਾ ਮੰਗਦੇ ਵੀ ਸਾਡਾ ਹੈ।
ਉਨ੍ਹਾਂ ਕਿਹਾ ਕਿ ਕੁਇੰਟਲਾਂ ਦੇ ਹਿਸਾਬ ਨਾਲ ਨਸ਼ਾ ਗੁਜਰਾਤ ਦੀ ਬੰਦਰਗਾਹ ਤੇ ਫੜਿਆ ਜਾਂਦਾ ਹੈ, ਪਰ ਕਾਰਵਾਈ ਕੋਈ ਨਹੀਂ ਹੁੰਦੀ।
ਉਨ੍ਹਾਂ ਆਖਿਆ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤੰਦਰੁਸਤੀ ਦੀ ਮੁਹਿੰਮ ਹੈ, ਜਿਸ ਵਿੱਚ ਪੰਜਾਬ ਸਰਕਾਰ ਆਪਣੇ ਤੌਰ ਤੇ ਕੰਮ ਕਰ ਰਹੀ ਹੈ ਤੇ ਕਰਦੀ ਰਹੇਗੀ। ਉਨ੍ਹਾਂ ਨਾਲ ਹੀ ਵਲੰਟੀਅਰਾਂ ਨੂੰ ਕਿਹਾ ਕਿ ਨੌਜਵਾਨ ਜੋ ਨਸ਼ਾ ਕਰਦੇ ਹਨ, ਉਨ੍ਹਾਂ ਨੂੰ ਮੁਜਰਿਮ ਨਾ ਸਮਝਿਆ ਜਾਵੇ ਤੇ ਉਨ੍ਹਾਂ ਦੀ ਅੱਗੇ ਹੋ ਕੇ ਮਦਦ ਕਰਨ। ਉਨ੍ਹਾਂ ਨਾਲ ਹੀ ਅਕਾਲੀਆਂ ਤੇ ਕਾਂਗਰਸ ਤੇ ਵੀ ਜੰਮ ਕੇ ਨਿਸ਼ਾਨੇ ਸਾਧੇ।
ਤਿੰਨ ਹਜ਼ਾਰ ਕਿਲੋ ਨਸ਼ਾ ਕਿੱਥੇ ਫੜਿਆ ਜਾਂਦਾ ਹੈ? ਕੁਇੰਟਲਾਂ ਦੇ ਕੁਇੰਟਲ ਨਸ਼ਾ ਕਿੱਥੇ ਫੜਿਆ ਜਾਂਦਾ ਹੈ? ਗੁਜਰਾਤ ਦੀ ਬੰਦਰਗਾਹ ਤੇ। ਕੋਈ ਉਹਨਾਂ ਤੇ ਐਕਸ਼ਨ ਨਹੀਂ, ਕੋਈ ਸਰਕਾਰ ਦਾ ਨਹੀਂ ਮੰਨਦੀ ਕੋਈ ਕਿ ਇੱਥੇ ਅਸੀਂ ਆਪਣੇ ਪੈਸੇ ਲਾ ਕੇ ਐਂਟੀ ਡਰੋਨ ਸਿਸਟਮ ਲੈ ਕੇ ਡਰੋਨਾਂ 'ਚੋਂ ਪੈਕਟ ਫੜਦੇ ਹਾਂ। ਨਾ ਜੀ, ਪੰਜਾਬ 'ਚ ਨਸ਼ਾ ਜੀ ਕਿੱਥੋਂ, ਕਿਉਂ ਬਦਨਾਮ ਕਰਨ ਤੇ ਲੱਗੇ ਹੋਏ ਯਾਰ। ਸੋ ਇਸ ਕਰਕੇ ਇਹ ਜਿਹੜਾ ਯੁੱਧ ਨਸ਼ੇ ਵਿਰੁੱਧ ਆਪਣਾ ਜਿਹੜਾ ਮੁਹਿੰਮ ਹੈ, ਇਹ ਆਪਣੀ ਤੰਦਰੁਸਤੀ ਦੀ ਮੁਹਿੰਮ ਹੈ। ਇਹਦੇ ਨਾਲ ਆਪਣਾ ਇਹ ਫਾਇਦਾ ਹੈ ਕਿ ਆਪਣੇ ਬੱਚੇ, ਆਪਣੀ ਜਿਹੜੀ ਅਗਲੀ ਪੀੜ੍ਹੀ ਹੈ ਨਾ, ਤੰਦਰੁਸਤ ਹੋਊਗੀ। ਦੇਖੋ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸਿਹਤ ਜੇ ਸਾਡੇ ਪੰਜਾਬੀਆਂ ਦੀ ਨਰੋਈ ਸਿਹਤ ਹੋਊਗੀ, ਉਹਨਾਂ ਦੀ ਸੋਚ ਨਿੱਗਰ ਹੋਊਗੀ, ਉਹਨਾਂ ਦੀ ਸੋਚ ਜਿਹੜੀ ਹੈ ਉਹ ਸੋਲਿਡ ਹੋਊਗੀ। ਪਹਿਲਾਂ ਲੀਡਰਾਂ ਦੇ ਲਾਲਚ ਨੇ ਇੱਥੇ ਤੱਕ ਪਹੁੰਚਾਇਆ ਆਪਾਂ ਨੂੰ। ਲੀਡਰਾਂ ਦਾ ਲਾਲਚ ਸੀ, ਉਹਨਾਂ ਨੇ ਵੋਟਾਂ ਵੋਟਾਂ ਲੈਣੀਆਂ ਹੁੰਦੀਆਂ ਸੀ ਤੇ ਵੋਟਾਂ ਵਾਸਤੇ ਉਹਨਾਂ ਨੇ ਪ੍ਰਬੰਧ ਕਰਨੇ ਹੁੰਦੇ ਸੀ, ਉਹਨੇ ਵੋਟਾਂ ਹੀ ਇਸ ਮੁੱਦੇ ਤੇ ਲੈਂਦੇ ਸੀ। ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ, ਚੌਦਾਂ ਤੋਂ ਇਲੈਕਸ਼ਨ ਲੜਦਾ ਆ ਰਿਹਾ ਮੈਂ, ਤਾਂ ਬਾਰਾਂ ਤੋਂ ਲੜਦੇ ਆ ਰਹੇ ਹਾਂ। ਜਿੱਥੇ ਬਾਈ ਇਲੈਕਸ਼ਨ ਹੁੰਦੀ ਸੀ, ਉੱਥੇ ਨਸ਼ਾ ਵੱਧ ਜਾਂਦਾ ਸੀ ਉਸ ਇਲਾਕੇ 'ਚ। ਕਾਰਨ ਉਹ ਮਾਰਕੀਟ ਬਣਾ ਜਾਂਦੇ ਸੀ ਉੱਥੇ ਆ ਕੇ ਵੀ ਯਾਰ ਆਹ ਬਾਈ ਇਲੈਕਸ਼ਨ 'ਚ ਇੱਥੇ ਮਹੀਨਾ ਡੇਢ ਮਹੀਨਾ ਰਹੇ ਸੀ, ਇੱਥੇ ਆਹ ਪਿੰਡਾਂ 'ਚ ਆਹ ਮੁੰਡੇ ਨੇ, ਇਹਨਾਂ ਨੂੰ ਆਪਾਂ ਆਪਣੇ ਡੀਲਰ ਬਣਾਇਆ ਏ। ਉਹ ਫਿਰ ਡੀਲਰ ਬਣ ਜਾਂਦੇ ਸੀ ਗਾਹਾਂ ਦੀ ਗਾਹਾਂ, ਉਹ ਈਜ਼ੀ ਮਨੀ ਜਿਹੜੀ ਹੈ, ਸੌਖੇ ਪੈਸਿਆਂ 'ਚ ਪੈ ਜਾਂਦੇ ਸੀਗੇ। ਸੋ ਆਪਾਂ ਕੋਈ ਇਦਾਂ ਦਾ ਉਹ ਨਹੀਂ ਕਰਨਾ, ਨਾ ਹੀ ਕੋਈ ਤੁਹਾਨੂੰ ਵੋਟਾਂ ਵਾਸਤੇ ਬੁਲਾਇਆ ਗਿਆ। ਵੋਟਾਂ ਕੋਈ ਨੇੜੇ ਤੇੜੇ ਹੈ ਨਹੀਂ, ਠੀਕ ਹੈ ਨਾ? ਵੋਟਾਂ ਤਾਂ ਸਾਲ ਸਵਾ ਸਾਲ ਪਿਆ, ਉਹ ਬਾਅਦ ਚੋਂ ਕਿਸੇ ਹੋਰ ਮੁੱਦੇ ਤੇ ਵੋਟਾਂ ਪੈਣਗੀਆਂ। ਅਸੀਂ ਕੋਈ ਇਹਨਾਂ ਮੁੱਦਿਆਂ ਤੇ ਵੋਟਾਂ ਨਹੀਂ ਲੈਣੀਆਂ। ਅਸੀਂ ਡਿਵੈਲਪਮੈਂਟ ਤੇ ਵੋਟਾਂ ਲਵਾਂਗੇ, ਅਸੀਂ ਕੰਮਾਂ ਤੇ ਵੋਟਾਂ ਲਵਾਂਗੇ, ਅਸੀਂ ਬਿਜਲੀ ਦੇ ਨਾਂ ਤੇ ਵੋਟਾਂ ਲਵਾਂਗੇ, ਅਸੀਂ ਕੱਸੀਆਂ ਖਾਲਾਂ ਜਿਹੜੀਆਂ ਟੇਲਾਂ ਤੱਕ ਪਾਣੀ ਪਹੁੰਚਾਤਾ ਉਹਦੇ ਨਾਂ ਤੇ ਗੱਲ ਕਰਾਂਗੇ, ਅਸੀਂ ਆਮ ਆਦਮੀ ਕਲੀਨਿਕਾਂ ਦੀ ਗੱਲ ਕਰਾਂਗੇ, ਅਸੀਂ ਇੱਕ ਕਰੋੜ ਰੁਪਈਆ ਜਿਹੜਾ ਸਾਡੇ ਜਵਾਨਾਂ ਨੂੰ ਸ਼ਹੀਦ ਹੋਣ ਤੇ ਅਸੀਂ ਉਹਨਾਂ ਦੇ ਭੋਗ ਤੋਂ ਪਹਿਲਾਂ ਚੈੱਕ ਪਹੁੰਚਦਾ ਸੀ, ਉਹਨਾਂ ਦੀਆਂ ਗੱਲਾਂ ਕਰਾਂਗੇ। ਅਸੀਂ ਅਸੀਂ ਟੋਲ ਟੈਕਸ ਬੰਦ ਕਰਕੇ ਜਿਹੜਾ ਪੰਜਾਬੀਆਂ ਦੀ ਲੁੱਟ ਬੰਦ ਕੀਤੀ ਹੈ, ਉਹਨਾਂ ਦੀਆਂ ਗੱਲਾਂ ਕਰਾਂਗੇ। ਅਸੀਂ ਆਪਣੇ ਜਿੰਨੇ ਲੋਕ ਭਲਾਈ ਦੇ ਕੰਮ ਕੀਤੇ, ਅਸੀਂ ਉਹਨਾਂ ਨੂੰ ਗਿਣਾਵਾਂਗੇ। ਸੋ ਇਹਨਾਂ ਦਾ ਇਹਨਾਂ ਦਾ ਕੋਈ ਏਜੰਡਾ ਨਹੀਂ, ਕੋਈ ਇਹਨਾਂ ਕੋਲੇ ਰੋਡ ਮੈਪ ਨਹੀਂ, ਕੋਈ ਵਿਜ਼ਨ ਨਹੀਂ। ਬਸ ਇਹ ਤਾਂ ਕਹਿੰਦੇ ਦੋ ਹਜ਼ਾਰ ਸਤਾਈ ਸਾਡੀ ਵਾਰੀ ਆਊਗੀ ਤੇ ਉਹ ਵਾਰੀ ਸਾਡੀ ਹੋਊਗੀ, ਅਸੀਂ ਫਿਰ ਉਹ ਵਾਰੀ 'ਚ ਲੁੱਟਾਂਗੇ। ਤੇ ਇਹ ਤਾਂ ਇਹਨਾਂ ਕੋਲ ਤਾਂ ਲੁੱਟ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ। ਇਹ ਤੋਂ ਪਹਿਲਾਂ ਕੀ ਕੀਤਾ? ਜਦ ਤਾਂ ਹੋਵੇ ਨਾ ਵੀ ਨਵਿਆਂ ਦੀ ਵਾਰੀ ਆਊਗੀ ਵੀ ਕਮਾਲ ਕਰ ਦੇਣਗੇ। ਕੌਣ ਨੇ ਨਵੇਂ? ਆ ਕੀ ਕਹਿੰਦਾ ਸੀ ਕੱਲ ਸੁਖਬੀਰ ਬਾਦਲ ਉੱਥੇ ਮੁਕਤਸਰ ਮਾਘੀ ਤੇ ਕੋਈ ਕਰਨਗੇ ਮੇਰੇ ਖਿਆਲ ਕਾਨਫਰੰਸ, ਆਖਰੀ ਉਹ ਹੋਊਗੀ ਅਕਾਲੀ ਦਲ ਦੀ, ਬਸ ਉਹ ਆਪ ਹੀ ਕਿਹਾ ਉਹਨੇ, ਕਹਿੰਦਾ ਆਖਰੀ ਹੈ ਬਸ, ਇਹ ਤੋਂ ਬਾਅਦ ਹੋਣੀ ਨਹੀਂ, ਕਿਉਂਕਿ ਅਗਲੇ ਸਾਲ ਕੋਡ ਲੱਗਿਆ ਹੋਣਾ, ਅਗਲੇ ਸਾਲ ਕੋਡ ਲੱਗਿਆ ਹੋਣਾ, ਉਦੋਂ ਅੱਗੇ ਕੋਡ ਲੱਗਿਆ ਹੋਣਾ ਬਸ ਇਹਨਾਂ ਦਾ।
ਖਤਮ ਹੈ ਕੰਮ, ਨਿਬੜਿਆ ਕੰਮ ਹਨਾ। ਤੇ ਉਹਨੂੰ ਕਹਿੰਦੇ, ਕਿਸੇ ਬਜ਼ੁਰਗ ਨੇ ਕਹਿਤਾ, ਕਹਿੰਦਾ ਠੰਡ ਹੁੰਦੀ ਹੈ ਜੀ, ਦੋ ਵਜੇ ਤੱਕ ਕਾਨਫਰੰਸ ਖਤਮ ਕਰ ਲਿਓ। ਸੁਖਬੀਰ ਬਾਦਲ ਦੇ ਮੂੰਹੋਂ ਸੱਚ ਨਿਕਲ ਕੇ ਕਈ ਵਾਰੀ ਕੁਦਰਤ ਕਢਾ ਲੈਂਦੀ। ਉਹ ਕਹਿੰਦਾ ਮੈਨੂੰ ਲੱਗਦਾ ਸਾਢੇ ਬਾਰਾਂ ਇੱਕ ਹੀ ਵੱਜੂਗਾ ਜੀ, ਕਿਉਂਕਿ ਬੋਲਣ ਵਾਲੇ ਤਾਂ ਸਾਰੇ ਛੱਡ ਗਏ ਮੈਨੂੰ ਜੀ। ਕਹਿੰਦਾ ਇਕੱਲਾ ਮੈਂ ਹੀ। ਉਹ ਕਹਿੰਦਾ ਪੁੱਤ ਫਿਰ ਘਰੇ ਹੀ ਕਰ ਲੈਂਦੇ ਆ, ਉੱਥੇ ਜਾਣ ਦੀ ਕੀ ਲੋੜ ਹੈ ਏਡੀ ਦੂਰ। ਆਹ ਇਹਨਾਂ ਦੇ ਹਾਲਾਤ ਹੋਏ ਪਏ ਨੇ ਜੀ। ਹੁਣ ਥੋੜਾ ਬਹੁਤ ਜਿਹੜਾ ਵੱਡੇ ਲੈਵਲ ਤੇ ਜਾਂ ਬਹੁਤ ਗੁਪਤ ਲੈਵਲ ਤੇ ਚੱਲਦਾ, ਆਪਾਂ ਛੱਡਣਾ ਨਹੀਂ ਇਹ, ਕਿਉਂਕਿ ਜੰਗ ਜਿਹੜੀ ਹੈ ਉਹ ਜਾਰੀ ਰਹੂਗੀ, ਅਜੇ ਆਪਣਾ ਆਪਾਂ ਮੰਜ਼ਿਲ ਤੇ ਨਹੀਂ ਪਹੁੰਚੇ। ਇਸ ਕਰਕੇ ਕਹਿੰਦੇ ਕਿਸੇ, ਕਿਸੇ ਕਵੀ ਨੇ ਲਿਖਿਆ ਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ।
आज जो ये वीडीसी बनाए गए हैं, विलेज डिफेंस कमेटी बनाई गई है, ये क्या है? ये आप ही लोग हैं। हर पिंड से दस, पंद्रह, बीस लोगों को इकट्ठा किया गया, उनकी कमेटी बनाई है। आम जनता को इकट्ठा किया गया, उनकी कमेटी बनाई है। हर पिंड में जाके लोगों से नाम लिए, कौन सामने आना चाहता है, कौन अपने पंजाब को रंगला पंजाब बनाना चाहता है। जनता ने कहा हम बनाना चाहते हैं। उन लोगों के, उन युवाओं के, उन बच्चों के नाम लिए गए जो बोले हम अपना पिंड ठीक करेंगे। ऐसे दस, पंद्रह, बीस युवाओं की टीम हर पिंड से ली गई, हर वार्ड से ली गई और उसको विलेज डिफेंस कमेटी का नाम दिया गया। अब इनका काम है विलेज डिफेंस कमेटी। डेढ़ लाख वॉलंटियर्स इस विलेज डिफेंस कमेटी में जुड़े हैं अभी तक। डेढ़ लाख वॉलंटियर्स, छोटी बात नहीं है। डेढ़ लाख वॉलंटियर्स अब पंजाब को नशा मुक्त। अभी तो पुलिस कर रही थी बस, अभी तो प्रशासन कर रहा था बस, अब डेढ़ लाख वॉलंटियर्स मिलकर पंजाब को नशा मुक्त करेंगे। इनकी ट्रेनिंग हुई है, इन सब लोगों को ट्रेनिंग दी गई है। अब ये अपने अपने पिंड में नशा बेचने वालों की जानकारी देंगे। जैसा मैंने बताया, मान साहब ने अपने पिंड में एक लड़के को फोन किया, उसने सारी जानकारी दी। ऐसे रैंडम किसी को फोन किया, उसने सारी, सो सारी जनता को पता है, पिंड में सबको पता है नशा कौन बेच रहा है। उस जानकारी को लेंगे वीडीसी के बच्चे, वीडीसी के लोग, उनको एक ऐप दिया जाएगा, सबके फोन में एक ऐप डाला जाएगा। उस ऐप में आपके पिंड में कौन नशा बेच रहा है उसकी जानकारी दो, आपका नाम गुप्त रखा जाएगा, आपको कुछ नहीं होने देंगे, हम हैं, चिंता मत करना, मिलके मिलके नशे को दूर करेंगे। आपका नाम गुप्त रखेंगे, किसी को नहीं बताएंगे। आप उस ऐप में नशा बेचने वालों की, नशा कौन बेच रहा है, वो कहां से नशा लाता है, वो कहां से नशा लाता है, वो सारी जानकारी दो। और ये मॉनिटरिंग, सारी मॉनिटरिंग सी, सी चीफ मिनिस्टर ऑफिस में होगी। हम देखेंगे कि जो जानकारी आप दे रहे हो उस पर एक्शन हो रहा है कि नहीं हो रहा। ऐसा तो नहीं है कि आपने जानकारी दी और वहां लोकल लेवल पे पुलिस वाला मिलके उससे पैसे लेके उसको छोड़ाया, ये नहीं होने देंगे कतई। लोकल लेवल पे सेटिंग नहीं होने देंगे। अगर आपको यह भी पता है कि कौन कोई प्रशासन से या पुलिस से कोई मिला हुआ है, उसकी भी जानकारी दो, उसको छोड़ेंगे नहीं हम, उसको भी पकड़ के जेल में डालेंगे।
तो आज ये विलेज डिफेंस कमेटी के जरिए डेढ़ लाख लोगों की टीम तैयार की जा रही है। अभी एक मिस्ड कॉल नंबर जारी किया गया। यह मिस्ड कॉल नंबर है। जो जो लोग पंजाब के तीन करोड़ पंजाबी मिलके पंजाब को ठीक करेंगे, जो जो बच्चे, जो जो युवा पंजाब को ठीक करना चाहते हैं, सामने आना चाहते हैं, विलेज डिफेंस कमेटी में ज्वाइन करना चाहते हैं, आप इस नंबर पे मिस कॉल मारो। पंजाब सरकार से कोई आके आपको सारी ट्रेनिंग देगा। आप भी विलेज डिफेंस कमेटी में शामिल हो। सब लोग विलेज डिफेंस कमेटी में, हम मिलके, सब लोग मिलके रंगला पंजाब बनाएंगे। इस मिस्ड कॉल नंबर, और ये डेढ़ लाख लोगों की तेरह फरवरी को ये डेढ़ लाख, इनको हम बोल रहे हैं ਪਿੰਡ ਦੇ पहरेवार, पहरेदार, सही है? तो आ विलेज डिफेंस कमेटी के लोग अपने गांव में जो नशा कर रहे हैं उनका नशा भी छुड़ाएंगे, उनका इलाज भी कराएंगे और अपने अपने गांव को नशा मुक्त भी करेंगे। आप सब लोगों का सहयोग चाहिए। पुलिस भी अब खूब मुस्तैदी से काम कर रही है, प्रशासन भी खूब मुस्तैदी से काम कर रही है। आपकी सरकार, आम आदमी पार्टी की सरकार, मान साहब, मंत्री सब अच्छा काम कर रहे हैं। अब पंजाब के लोग भी साथ मिलके, तीन करोड़ लोगों के साथ मिलके पंजाब को रंगला पंजाब बनाएंगे। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਗਵਾੜਾ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਦੋ ਬੱਚਿਆਂ ਸਮੇਤ ਤਿੰਨ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਸਰਬਜੀਤ ਸਿੰਘ ਨੇ ਦੱਸਿਆ ਕਿ ਉਹ ਜਦੋਂ ਜੰਡਿਆਲਾ ਤੋਂ ਆਪਣੇ ਬੱਚਿਆਂ ਨਾਲ ਮੋਟਰਸਾਈਕਲ ਤੇ ਫਗਵਾੜਾ ਵੱਲ ਨੂੰ ਆ ਰਹੇ ਸੀ ਤਾਂ ਰਾਸਤੇ 'ਚ ਇੱਕ ਗੱਡੀ ਚਾਲਕ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਉਹ ਹੇਠਾਂ ਡਿੱਗ ਪਏ ਤੇ ਜ਼ਖਮੀ ਹੋ ਗਏ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ ਜੀ?
ਅਸੀਂ ਆ ਰਹੇ ਸੀ, ਦੂਸਰੀ ਸਾਈਡ ਤੋਂ ਗੱਡੀ ਆ ਕੇ ਸਾਡੇ ਵਿੱਚ ਵੱਜੀ, ਧੁੰਦ ਦਾ ਮੌਸਮ ਸੀਗਾ ਕਰਕੇ।
ਹੂੰ।
ਥੋੜ੍ਹਾ ਅਸੀਂ ਜੰਡਿਆਲੀ ਤੋਂ ਜਾ ਰਹੇ ਸੀਗੇ ਫਗਵਾੜੇ ਨੂੰ, ਸਾਹਮਣੇ ਗੱਡੀ ਆ ਰਹੀ ਸੀਗੀ।
ਕਿੱਥੋਂ ਤੋਂ ਕਿੱਥੇ ਆ ਰਹੇ ਸੀ? ਹੂੰ। ਕਿੱਥੇ ਕੁ ਹੋਇਆ ਐਕਸੀਡੈਂਟ ਇਹ?
ਇਹ ਪੈਟਰੋਲ ਪੰਪ ਦੇ ਨੇੜੇ ਹੋਇਆ ਜੀ, ਬਿਜਲੀ ਘਰ ਦੇ।
ਤੁਸੀਂ ਕਾਹਤੇ ਸੀ?
ਅਸੀਂ ਬਾਈਕ 'ਤੇ ਸੀਗੇ ਜੀ।
ਕਿੰਨੇ ਜਾਣੇ ਸੀ ਤੁਸੀਂ?
ਅਸੀਂ ਤਿੰਨ ਜਣੇ ਸੀ।
ਤਿੰਨ ਜਾਣੇ ਸੀ।
ਹਾਂਜੀ।
ਤੇ ਤੁਹਾਡੇ ਨਾਲ ਕੌਣ ਸੀ?
ਬੱਚੇ ਸੀਗੇ ਜੀ।
ਹੂੰ। ਬੱਚੇ ਛੋਟੇ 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 ਬੱਚੇ ਸੀ?
ਛੋਟੇ ਸੀਗੇ ਜੀ, ਹਾਂਜੀ ਹਾਂਜੀ।
ਕਿੰਨੀਆਂ ਕੁ ਸੱਟਾਂ ਲੱਗੀਆਂ ਕੋਈ?
ਹਾਂਜੀ, ਉਹਨਾਂ ਦੇ ਬੱਚਿਆਂ ਦੇ ਵੀ ਸੱਟ ਲੱਗੀ ਹੈ, ਮੇਰੀ ਵੀ ਲੱਤ 'ਤੇ ਲੱਗੀ ਹੈ।
ਹੂੰ। ਬਚਾਅ ਹੋ ਗਿਆ?
ਫਿਰ ਵੀ ਬਚਾਅ ਹੋ ਗਿਆ ਕਾਫੀ।
ਹੂੰ।
ਬੱਚਿਆਂ ਦੇ ਕਿੱਥੇ ਕਿੱਥੇ ਸੱਟ ਲੱਗੀ?
ਉਹਨਾਂ ਦੇ ਲੱਤ 'ਤੇ ਲੱਗੀ ਸੀਗੀ।
ਹੂੰ।
ਹਾਂਜੀ, ਫਿਰ ਵੀ ਰੱਬ ਵੱਲੋਂ ਬਚਾਅ ਆ ਬਹੁਤ।
ਠੀਕ, ਕੀ ਨਾਂ ਤੁਹਾਡਾ?
ਸਰਬਜੀਤ।
ਪਿੰਡ ਕਿਹੜਾ ਤੁਹਾਡਾ?
ਜੰਡਿਆਲੀ ਜੀ।
ਠੀਕ ਹੈ, ਸਵੇਰੇ ਕਿੰਨੇ ਕੁ ਵਜੇ ਹੋਇਆ ਐਕਸੀਡੈਂਟ?
ਇਹ ਪੌਣੇ ਕੁ ਨੌ ਦੇ ਕਰੀਬ, ਪੌਣੇ ਦਸ ਵਜੇ ਦੇ ਕਰੀਬ ਹੋਇਆ।
ਠੀਕ ਹੈ।
ਰਾਸ਼ਟਰੀ ਮਾਤਾ ਕ੍ਰਾਂਤੀ ਜੋਤ ਸਵਿਤਰੀ ਬਾਈ ਫੂਲੇ ਜੀ ਦੇ ਜਨਮ ਦਿਨ ਦੇ ਸਬੰਧ ਵਿੱਚ doctor B R Ambedkar park, Nakodar road, Hadiabad ਵਿਖੇ ਵਿਸ਼ਾਲ ਸਮਾਗਮ ਆਯੋਜਿਤ ਕੀਤਾ ਗਿਆ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਮਾਤਾ ਸਵਿਤਰੀ ਬਾਈ ਫੂਲੇ ਜੀ ਦੀ ਜੀਵਨੀ ਤੇ ਚਾਨਣਾ ਪਾਇਆ, ਉੱਥੇ ਹੀ ਰਮੇਸ਼ ਕੌਲ ਨੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ।
ਰਾਸ਼ਟਰੀ ਮਾਤਾ ਕ੍ਰਾਂਤੀ ਯੋਧ ਸਵਿਤਰੀ ਬਾਈ ਫੂਲੇ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ doctor B R Ambedkar park, Nakodar road, Hadiabad ਵਿਖੇ ਵਿਸ਼ਾਲ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਮਹਾਰਾਜ ਗੁਰਦੀਪ ਗਿਰੀ ਜੀ, ਡੇਰਾ ਸਤਿਗੁਰੂ ਰਵਿਦਾਸ ਮਹਾਰਾਜ ਵਰਲਡ ਪੀਸ ਸਥਾਨ ਪਠਾਨਕੋਟ ਹਾਜ਼ਰ ਹੋਏ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਪੂਜਨੀय ਭੀਖਣੀ ਤੇ ਸੁਮੀਤਾ ਜੀ, ਸ਼੍ਰੀ ਰੂਪ ਲਾਲ ਗੱਡੂ ਜੀ, ਬੀਬੀ ਮਹਿੰਦਰ ਕੌਰ ਰੱਤੂ ਤੇ ਭੀਖੂ ਸਹਿਬਾਨ ਸਾਈਂ ਪੱਪਲ ਸ਼ਾਹ ਤੋਂ ਇਲਾਵਾ ਲਿਖਾਰੀ ਸੋਹਨ ਸਹਿਜਲ, ਅਸ਼ਵਨੀ ਬਲਾਚੌਰ ਨੇ ਸ਼ਿਰਕਤ ਕੀਤੀ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਮਾਤਾ ਸਵਿਤਰੀ ਬਾਈ ਫੂਲੇ ਜੀ ਦੀ ਜੀਵਨੀ ਤੇ ਵਿਚਾਰ ਪ੍ਰਗਟ ਕੀਤੇ। ਇਸ ਦੌਰਾਨ ਮਹਾਰਾਜ ਗੁਰਦੀਪ ਗਿਰੀ ਜੀ ਨੇ ਆਪਣੇ ਪ੍ਰਵਚਨਾਂ ਰਾਹੀਂ ਵਿੱਦਿਆ ਤੇ ਚਾਨਣਾ ਪਾਉਂਦੇ ਹੋਏ ਕਿਹਾ ਕਿ ਇਨਸਾਨ ਨੂੰ ਖੁਸ਼ਹਾਲੀ ਤੇ ਚੰਗਾ ਜੀਵਨ ਬਤੀਤ ਕਰਨ ਵਾਸਤੇ ਵਿੱਦਿਆ ਬਹੁਤ ਹੀ ਜ਼ਰੂਰੀ ਹੈ, ਜਿਸ ਨਾਲ ਇਨਸਾਨ ਹਰ ਜਗ੍ਹਾ ਮਾਨ ਸਨਮਾਨ ਪ੍ਰਾਪਤ ਕਰ ਸਕਦਾ ਹੈ। ਇਸ ਦੌਰਾਨ ਮਾਤਾ ਸਵਿਤਰੀ ਬਾਈ ਜੀ ਦੇ ਜੀਵਨ ਤੇ ਬਹੁਜਨ ਪ੍ਰੇਰਨਾ ਰੰਗਮੰਚ ਵੱਲੋਂ ਨਾਟਕ ਵੀ ਖੇਡਿਆ ਗਿਆ।
ਐਜੂਕੇਟ ਐਜੀਟੇਟ ਕਹਿਣ ਵਾਲੀ ਮਾਂ ਹੈ। ਐਜੂਕੇਟ ਐਜੀਟੇਟ ਕਹਿਣ ਵਾਲੀ ਮਾਂ ਹੈ। ਅਗਿਆਨਤਾ ਤੋਂ ਦੂਰ ਰਹਿਣ ਵਾਲੀ ਮਾਂ ਹੈ। ਜਾਗਰੂਕ ਹੋ ਕੇ ਹੱਕ ਲੈਣ ਵਾਲੀ ਮਾਂ ਹੈ। ਫੋਕੀਆਂ ਮਿੱਥਾਂ ਦੇ ਜੜ੍ਹੀਂ ਬਹਿਣ ਵਾਲੀ ਮਾਂ ਹੈ। ਸਿੱਖਿਆ ਹੀ ਔਰਤਾਂ ਦਾ ਸੱਚਾ ਸੁੱਚਾ ਗਹਿਣਾ ਹੈ। ਸਿੱਖਿਆ ਹੀ ਔਰਤਾਂ ਦਾ ਸੱਚਾ ਸੁੱਚਾ ਗਹਿਣਾ ਹੈ। ਸਵਿਤਰੀ ਬਾਈ ਫੂਲੇ ਮਾਂ ਦਾ ਸਾਰਿਆਂ ਨੂੰ ਕਹਿਣਾ ਹੈ।
ਇਸ ਦੌਰਾਨ ਚੇਅਰਮੈਨ ਰਮੇਸ਼ ਕੌਲ, ਪ੍ਰਧਾਨ ਸੀਤਾ ਕੌਲ, ਤਰਸੇਮ ਬੱਧਨ, ਮਾਸਟਰ ਕੁਲਦੀਪ ਸਿੰਘ ਅਤੇ ਦੇਵਰਾਜ ਸੁਮਨ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਕਿਤਾਬਾਂ, ਬੁੱਕੇ ਤੇ ਸ਼ਾਲ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਰਾਧੇ ਸ਼ਾਮ, ਦਲਜੀਤ, ਡਾਕਟਰ ਸਤਵਿੰਦਰਪਾਲ, ਗੁਰਦੀਪ ਪੀਕਾ, ਕਿਸ਼ੋਰੀ ਲਾਲ, ਸੁਰਿੰਦਰ ਕੌਰ, ਜੋਗਿੰਦਰ ਭਟੋਏ ਆਦਿ ਹਾਜ਼ਰ ਸਨ। ਸਮਾਗਮ ਦੌਰਾਨ ਜਿੱਥੇ ਨਵੇਂ ਸਾਲ ਦਾ ਕੈਲੰਡਰ ਰਿਲੀਜ਼ ਕੀਤਾ ਗਿਆ, ਉੱਥੇ ਹੀ ਮਾਤਾ ਸਵਿਤਰੀ ਬਾਈ ਫੂਲੇ ਜੀ ਦੀ ਜੀਵਨੀ ਨਾਲ ਸੰਬੰਧਿਤ ਕਿਤਾਬਾਂ ਵੀ ਵੰਡੀਆਂ ਗਈਆਂ। ਅੰਤ ਵਿੱਚ ਰਮੇਸ਼ ਕੌਲ ਨੇ ਸਾਰੇ ਹੀ ਮਹਿਮਾਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਜਿਹੜੀਆਂ ਕੌਮਾਂ ਇਤਿਹਾਸ ਭੁੱਲ ਜਾਂਦੀਆਂ ਹਨ, ਉਹ ਗੁਲਾਮ ਹੋ ਜਾਂਦੀਆਂ ਹਨ। ਤੋ ਇਸ ਲਈ ਆਪਾਂ ਸਾਰਿਆਂ ਨੇ ਪੜ੍ਹ ਲਿਖ ਕੇ ਦੇਸ਼ ਦਾ ਸ਼ਾਸਨ ਹੱਥਾਂ ਵਿੱਚ ਵੀ ਲੈਣਾ ਹੈ ਔਰ ਦੇਸ਼ ਨੂੰ ਸੋਨੇ ਦੀ ਚਿੜੀਆ ਵੀ ਬਣਾਉਣਾ ਹੈ। ਤੋ ਇਸ ਲਈ ਸਾਰਿਆਂ ਨੇ ਗੁਰੂਆਂ ਦੇ ਰਾਹੇ ਤੇ ਚੱਲ ਕੇ, ਗੁਰੂ ਰਵਿਦਾਸ ਮਹਾਰਾਜ ਦੇ ਰਸਤੇ ਤੇ ਚੱਲ ਕੇ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ, ਸਤੀ ਬਾਈ ਸਵਿਤਰੀ ਜੀ ਫੂਲੇ ਜੀ ਦੇ ਰਸਤੇ ਚੱਲ ਕੇ ਦੇਸ਼ ਨੂੰ ਬੁੱਧਮਈ ਬਣਾਉਣਾ ਹੈ ਔਰ ਸਾਰਿਆਂ ਨੇ ਪੜ੍ਹਨਾ ਲਿਖਣਾ ਹੈ। ਜੈ ਭੀਮ, ਜੈ ਭਾਰਤ, ਨਮੋ ਬੁੱਧਾਇ।
ਫਗਵਾੜਾ ਦੇ ਜੰਮਪਲ ਊਸ਼ੋ ਅਰੋੜਾ ਨੂੰ ਦੇਸ਼ ਦੇ ਪ੍ਰਸਿੱਧ ਚਿਕਿਤਸਾ ਸੰਸਥਾਨ ਏਮਜ਼ ਰਿਸ਼ੀਕੇਸ਼ ਵਿਖੇ ਨੇਤਰ ਵਿਗਿਆਨ ਦੇ ਵਿੱਚ ਦਾਖਲਾ ਪ੍ਰਾਪਤ ਹੋਇਆ ਹੈ। ਉਹਨਾਂ ਇਸ ਉਪਲਬਧੀ ਦਾ ਸਿਹਰਾ ਵੀ ਆਪਣੇ ਮਾਤਾ-ਪਿਤਾ ਸਿਰ ਬੰਨਿਆ। ਉੱਥੇ ਹੀ ਊਸ਼ੋ ਅਰੋੜਾ ਦੇ ਪਿਤਾ ਡਾਕਟਰ ਚਿਮਨ ਅਰੋੜਾ ਨੇ ਹੋਰਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਮਿਹਨਤ ਕਰਨ ਲਈ ਪ੍ਰੇਰਿਆ।
ਫਗਵਾੜਾ ਸ਼ਹਿਰ ਲਈ ਬੜੇ ਹੀ ਮਾਣ ਵਾਲੀ ਗੱਲ ਹੈ ਕਿ ਫਗਵਾੜਾ ਦੇ ਜੰਮਪਲ ਡਾਕਟਰ ਊਸ਼ੋ ਅਰੋੜਾ ਨੂੰ ਦੇਸ਼ ਦੇ ਪ੍ਰਸਿੱਧ ਚਿਕਿਤਸਾ ਸੰਸਥਾਨ ਏਮਜ਼ ਰਿਸ਼ੀਕੇਸ਼ ਵਿਖੇ ਨੇਤਰ ਵਿਗਿਆਨ ਦੇ ਪਾਠਕ੍ਰਮ ਵਿੱਚ ਦਾਖਲਾ ਪ੍ਰਾਪਤ ਹੋਇਆ ਹੈ। ਇਸ ਉਪਲਬਧੀ ਨਾਲ ਨਾ ਸਿਰਫ ਉਹਨਾਂ ਦੇ ਪਰਿਵਾਰ ਸਗੋਂ ਪੂਰੇ ਖੇਤਰ ਵਿੱਚ ਖੁਸ਼ੀ ਦੀ ਲਹਿਰ ਹੈ। ਦੱਸਣਯੋਗ ਹੈ ਕਿ ਡਾਕਟਰ ਊਸ਼ੋ ਅਰੋੜਾ ਨੇ ਆਪਣੀ ਐਮਬੀਬੀਐਸ ਦੀ ਡਿਗਰੀ ਵੀ ਏਮਜ਼ ਰਿਸ਼ੀਕੇਸ਼ ਤੋਂ ਹੀ ਹਾਸਲ ਕੀਤੀ ਸੀ। ਇਸ ਮੌਕੇ ਡਾਕਟਰ ਊਸ਼ੋ ਅਰੋੜਾ ਨੇ ਕਿਹਾ ਕਿ ਇਸ ਸਖਤ ਮੁਕਾਬਲੇ ਦੇ ਦੌਰ ਵਿੱਚ ਇਸ ਪ੍ਰਾਪਤੀ ਨੂੰ ਵੱਡੀ ਉਪਲਬਧੀ ਕਿਹਾ ਜਾ ਸਕਦਾ ਹੈ।
अ, मैंने अपनी M B B S AIIMS Rishikesh से की थी। एम बी बी एस के बाद एक स्पेशलाइजेशन का पेपर होता है पी जी के लिए, जिसमें मेरी सात सौ आठ रैंक आई है। इस पेपर में सारे डॉक्टर्स बैठते हैं। इस स्पेशलाइजेशन के थ्रू मेरे को आंखों के डॉक्टर के लिए एक डिग्री मिलेगी और मेरा एम्स ऋषिकेश में उसमें एडमिशन हो चुका है।
ਤੇ ਸਰ, ਐਗਜ਼ਾਮ ਕਿੱਥੇ ਹੋਇਆ ਜੀ?
ये एग्ज़ाम नेशनल लेवल पे एग्ज़ाम होता है। पूरे इंडिया के डॉक्टर्स मिलके एग्ज़ाम देते हैं, उसके बाद रिजल्ट निकलता है। तो ये ऑल ओवर इंडिया एग्ज़ाम होता है।
ਤੇ ਸਰ, ਸ਼੍ਰੇਅ ਕਿਹਨੂੰ ਦੇ ਰਹੇ ਹੋ ਤੁਸੀਂ ਇਹ ਜਿਹੜਾ ਤੁਸੀਂ ਆਪਣੀ ਪੜ੍ਹਾਈ ਨੂੰ?
हर किसी खुद की मेहनत तो होती है, पर साथ में जो आपके सपोर्ट पिलर्स होते हैं आपकी लाइफ में, आपके पेरेंट्स, मेरा भाई ईश और जो भी मेरे फ्रेंड्स हैं, ऑफ कोर्स लंबी समय में पढ़ाई करने के लिए एक आपको माइंड फ्रेश रखना पड़ता है, तो ये सारे लोग आपकी प्रिपरेशन फेज में हेल्प करते हैं।
ਜਿੱਦਾਂ ਸਰ ਤੁਸੀਂ ਫਗਵਾੜੇ ਦੇ ਵਿੱਚ ਆਏ ਹੋ, ਫਗਵਾੜੇ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਛੱਡਣਾ ਚਾਹੁੰਦੇ ਹੋ?
मैसेज मेरा यही रहेगा कि ਤੁਸੀਂ ਆਪਣੇ ਮਾਂ ਪਿਓ ਦਾ ਕਹਿਣਾ ਮਾਨੇ, ਅਹ ਆਪਣੇ ਮੰਮਾ ਪਾਪਾ का कहना माने, अ, बुरी संगत में ना पड़े और अपने करियर की तरफ सब ध्यान दें।
ਜ਼ਿਕਰਯੋਗ ਹੈ ਕਿ ਡਾਕਟਰ ਊਸ਼ੋ ਬੱਚਿਆਂ ਦੇ ਮਾਹਿਰ ਡਾਕਟਰ ਡਾਕਟਰ ਚਿਮਨ ਅਰੋੜਾ ਦੇ ਪੁੱਤਰ ਹਨ। ਇਸ ਦੌਰਾਨ ਡਾਕਟਰ ਚਿਮਨ ਅਰੋੜਾ ਨੇ ਵੀ ਬੱਚਿਆਂ ਨੂੰ ਆਪਣਾ ਧਿਆਨ ਪੜ੍ਹਾਈ ਵਿੱਚ ਲਗਾਉਣ ਲਈ ਪ੍ਰੇਰਿਤ ਕੀਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਦੀ ਜੋ ਜਨਰੇਸ਼ਨ ਹੈ, ਉਹ ਜਿਸ ਤਰ੍ਹਾਂ ਅੱਜ ਕੱਲ੍ਹ ਜੋ ਅੱਜ ਕੱਲ੍ਹ ਮਾਹੌਲ ਹੋ ਰਿਹਾ ਹੈ, ਡਰੱਗਸ ਦਾ ਹੋ ਰਿਹਾ ਹੈ, ਵੈਸੇ ਵੀ ਲੋਕ ਡਾਇਵਰਟ ਹੋ ਰਹੇ ਹੈ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਪੇਰੈਂਟਸ ਦਾ ਕਹਿਣਾ ਮੰਨ ਕੇ ਆਪਣੀ ਸਟੱਡੀ ਦੀ ਤਰਫ ਧਿਆਨ ਦੇ ਕੇ, ਆਪਣੇ ਕੈਰੀਅਰ ਤਰਫ ਧਿਆਨ ਦੇ ਕੇ ਆਪਣਾ ਫਿਊਚਰ ਬਣਾਓ। ਦੂਜੀ ਗੱਲ ਇਹ ਹੈ ਕਿ ਹਰ ਪੇਰੈਂਟਸ ਤਰ੍ਹਾਂ ਅਸੀਂ ਵੀ ਆਪਣਾ ਪ੍ਰਾਊਡ ਫੀਲ ਕਰਨੇ ਹਾਂ ਕਿ ਸਾਡੇ ਬੱਚੇ ਜਿਹੜੀ ਇੰਨੀ ਮਹਿੰਗੀ ਸੀਟਾਂ ਹੁੰਦੀਆਂ ਨੇ ਪ੍ਰਾਈਵੇਟ ਕਾਲਜਸ, ਉਹ ਸਾਨੂੰ ਇੱਕ ਤਰ੍ਹਾਂ ਦਾ ਸਾਨੂੰ ਇਹ ਸਮਝਦੇ ਕਿ ਪੇਰੈਂਟਸ ਨੂੰ ਗਿਫਟ ਹੀ ਹੈ। ਤੇ ਮੈਂ ਸਭ ਦਾ ਇਸ ਮਾਮਲੇ 'ਚ ਸਭ ਦਾ ਸਹਿਯੋਗ ਦੀ ਉਹਨਾਂ ਲਈ ਮੈਂ ਸਭ ਦਾ ਧੰਨਵਾਦੀ ਹਾਂ ਜੀ। ਦੇਖੋ, ਇਹ ਹਰ ਇੱਕ ਪੀੜ੍ਹੀ ਤੇ ਲਾਗੂ ਹੁੰਦਾ ਹੈ ਤੇ ਅੱਜ ਕੱਲ੍ਹ ਜੋ ਮਾਹੌਲ ਹੋ ਰਿਹਾ, ਜਿਸ ਤਰ੍ਹਾਂ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਭਟਕ ਭਟਕ ਰਹੀ ਹੈ ਜਾਂ ਬਾਹਰ ਜਾ ਰਹੀ ਹੈ ਜਾਂ ਆਪਣਾ ਜਿਹੜਾ ਟਾਰਗੇਟ ਹੈ ਉਹਨੂੰ ਭੁੱਲ ਕੇ ਆਪਾਂ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੀ ਅਹ, ਬਿਲਕੁਲ ਡੈਡੀਕੇਟ ਹੋ ਕੇ, ਸਿੰਸੀਅਰ ਹੋ ਕੇ ਆਪਣੇ ਕੈਰੀਅਰ ਤਰਫ ਧਿਆਨ ਦੇਣ ਔਰ ਤੁਹਾਡੇ ਪੇਰੈਂਟਸ ਹਮੇਸ਼ਾ ਤੁਹਾਡੇ ਵੈਲ ਵਿਸ਼ਰ ਨੇ। ਅਸੀਂ ਇਕੱਲੇ ਪੇਰੈਂਟਸ ਨਹੀਂ ਹੈ, ਹਰ ਇੱਕ ਪੇਰੈਂਟਸ ਚਾਹੁੰਦਾ ਕਿ ਉਹਦਾ ਬੱਚਾ ਇੱਕ ਅੱਛੇ ਲੈਵਲ ਤੇ ਅੱਛ- ਅੱਛੇ ਤੋਂ ਅੱਛਾ ਪਰਫਾਰਮ ਕਰੇ। ਤਾਂ ਮੈਂ ਇਹ ਪੇਰੈਂਟਸ ਨੂੰ ਵੀ ਕਹਿਣਾ ਚਾਹੁੰਦਾ ਕਿ ਉਹ ਆਪਣੇ ਬੱਚਿਆਂ ਨੂੰ ਕੋਆਪਰੇਟ ਕਰਨ, ਬਜਾਏ ਉਹਨਾਂ ਨੂੰ ਡੀਮੋਰਲਾਈਜ਼ ਕਰਨ ਦੇ ਬਜਾਏ।
ਸ਼੍ਰੀ ਬਾਲਾਜੀ ਧਾਮ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਪ੍ਰਬੰਧਕ ਕਮੇਟੀ ਵੱਲੋਂ ਹਫ਼ਤਾਵਾਰੀ ਸੰਕੀਰਤਨ ਸਮਾਗਮ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਕਰਵਾਇਆ ਗਿਆ। ਸਮਾਗਮ ਦੌਰਾਨ ਜਿੱਥੇ ਪ੍ਰਸਿੱਧ ਭਜਨ ਮੰਡਲੀ ਵੱਲੋਂ ਸ਼੍ਰੀ ਬਾਲਾਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਸ਼੍ਰੀ ਬਾਲਾਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਪਣੇ ਸੰਬੋਧਨ ਵਿੱਚ ਪ੍ਰਬੰਧਕਾਂ ਨੇ ਸਮੂਹ ਸ਼ਰਧਾਲੂਆਂ ਨੂੰ ਸਮਾਗਮ ਦੀਆਂ ਵਧਾਈਆਂ ਦਿੰਦਿਆਂ ਹਰ ਮੰਗਲਵਾਰ ਨੂੰ ਮੰਦਰ ਵਿਖੇ ਪਹੁੰਚਣ ਦੀ ਅਪੀਲ ਕੀਤੀ। ਸਮਾਗਮ ਤੋਂ ਬਾਅਦ ਸ਼ਰਧਾਲੂਆਂ ਵਿੱਚ ਬਾਲਾਜੀ ਦਾ ਲੰਗਰ ਅਟੁੱਟ ਵਰਤਾਇਆ ਗਿਆ। ਫਗਵਾੜਾ ਦੇ ਪ੍ਰਸਿੱਧ ਸਮਾਜ ਸੇਵੀ ਗੁਰਦੀਪ ਕੰਗ ਵੱਲੋਂ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦਾ ਉਹਨਾਂ ਦੇ ਆਫਿਸ ਵਿਖੇ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਗੁਰਦੀਪ ਕੰਗ ਨੇ ਉਹਨਾਂ ਵੱਲੋਂ ਕੀਤੇ ਜਾਂਦੇ ਸਮਾਜ ਭਲਾਈ ਦੇ ਕੰਮਾਂ ਸੰਬੰਧੀ ਅਹਿਮ ਜਾਣਕਾਰੀ ਸਾਂਝੀ ਕੀਤੀ, ਉੱਥੇ ਹੀ ਗੁਰਦੀਪ ਕੰਗ ਅਤੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਸਮੂਹ ਫਗਵਾੜਾ ਵਾਸੀਆਂ ਨੂੰ ਨਵੇਂ ਸਾਲ ਅਤੇ ਲੋਹੜੀ ਦੇ ਤਿਉਹਾਰ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਉਹਨਾਂ ਭਰੋਸਾ ਜਤਾਇਆ ਕਿ ਗੁਰਦੀਪ ਕੰਗ ਇਸੇ ਤਰ੍ਹਾਂ ਹੀ ਸਮਾਜ ਸੇਵਾ ਦੇ ਕੰਮਾਂ ਨੂੰ ਜਾਰੀ ਰੱਖਣਗੇ।
ਅੱਜ ਮੇਰੇ ਲਈ ਬੜੀ ਖੁਸ਼ੀ ਦਾ ਗੱਲ ਹੈ, ਮੇਰੇ ਦਫ਼ਤਰ ਸਾਡੇ ਫਗਵਾੜੇ ਸ਼ਹਿਰ ਦੀ ਸ਼ਾਨ ਸਾਡੇ ਐਮਐਲਏ ਸਾਹਿਬ ਬਲਵਿੰਦਰ ਸਿੰਘ ਧਾਲੀਵਾਲ ਜੀ ਸਾਨੂੰ ਆਸ਼ੀਰਵਾਦ ਦੇਣ ਆਏ ਆ ਔਰ ਨਾਲ ਹੀ ਨਾਲ ਮੇਰੀਆਂ ਭਤੀਜੀਆਂ ਕੈਨੇਡਾ ਤੋਂ ਆਈਆਂ, ਨਾਲ ਮੇਰੇ ਬ੍ਰਦਰ, ਕਜ਼ਨ ਬ੍ਰਦਰ ਫਿਲਪਾਈਨ ਤੋਂ ਆਏ ਆ। ਇਹ ਵੀ ਅੱਜ ਅ, ਮੇਰੇ ਦਫ਼ਤਰ ਆਉਣ ਤੇ ਮੈਨੂੰ ਬੜੀ ਖੁਸ਼ੀ ਹੋਈ ਆ, ਜਿਨ੍ਹਾਂ ਨੇ ਸਾਨੂੰ ਆ ਕੇ ਆਸ਼ੀਰਵਾਦ ਦਿੱਤਾ ਔਰ ਜਿਹੜਾ ਸਾਡੇ ਅਸੀਂ ਸਮਾਜ ਸੇਵਾ ਦਾ ਕੰਮ ਕਰਦੇ ਹਾਂ ਉਹਨਾਂ ਬਾਰੇ ਇਹਨਾਂ ਨੂੰ ਮੈਂ ਜਾਣਨਾ ਵੀ ਪਿਆ। ਉਹਨਾਂ ਨੇ ਸਾਨੂੰ ਉਹਨਾਂ ਨੇ ਹਮੇਸ਼ਾ ਇਹੀ ਕਿਹਾ ਕਿ ਅੱਗੇ ਦੁਕਾਨ ਦੇ ਵਿੱਚ ਤੁਹਾਡੇ ਨਾਲ ਹਮੇਸ਼ਾ ਇਦਾਂ ਦੇ ਯੋਗਦਾਨਾਂ 'ਚ ਹੈਲਪ ਕਰਾਂਗੇ ਜੀ। Thank you sir.
ਮੇਰੇ ਲਈ ਜਾਤੀ ਤੌਰ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਮੈਂ ਕੰਗ ਸਾਹਿਬ ਦੇ ਆਫਿਸ ਆਉਣ ਦਾ ਮੌਕਾ ਮਿਲਿਆ ਔਰ ਇਸ ਦੇ ਨਾਲ ਹੋਰ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀਆਂ ਬੇਟੀਆਂ ਜੋ ਕਿ ਕੈਨੇਡਾ ਤੋਂ ਹਨ ਅਤੇ ਨਾਲ ਹੀ ਫਿਲੀਪਾਈਨਸ ਤੋਂ ਭਾਈ ਸਾਹਿਬ ਹੈਗੇ ਨੇ, ਇਹ ਇੱਥੇ ਇਹਨਾਂ ਦੇ ਦਰਸ਼ਨ ਹੋਏ ਨੇ ਉਹ ਮਿਲ ਕੇ ਬੜਾ ਅੱਛਾ ਲੱਗਿਆ ਹੈਗਾ, ਜਿੱਥੇ ਮੈਂ ਸਾਰੇ ਫਗਵਾੜਾ ਵਾਸੀਆਂ ਦੇ ਨਾਲ ਨਾਲ ਇਹਨਾਂ ਨੂੰ, ਬੱਚਿਆਂ ਨੂੰ ਵੀ ਇਹਨਾਂ ਨੂੰ ਜਿਹੜਾ ਹੈਗਾ ਨਵੇਂ ਸਾਲ ਦੀ ਮੁਬਾਰਕਬਾਦ ਦਿੰਦਾ ਤੇ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਉਹ ਇਹਨਾਂ ਤੇ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ, ਇਹਨਾਂ ਦਾ ਆਸ਼ੀਰਵਾਦ ਬਣਾਈ ਰੱਖਣ, ਕਿਉਂਕਿ ਬੇਸ਼ੱਕ ਆਪਾਂ ਅਹ ਕਹਿ ਦਿੰਦੇ ਹਾਂ ਕਿ ਆਪਣੇ ਬੱਚੇ ਬਾਹਰ ਗਏ ਨੇ, ਪਰ ਆਪਦੀ ਜਿਹੜੀ ਦੇਸ਼ ਦੀ ਜਿਹੜੀ ਭੂਮੀ ਹੈਗੀ ਹੈ, ਸਾਡੀ ਮਾਤਾ ਹੈਗੀ ਹੈ, ਤੇ ਇਹਨੂੰ ਛੱਡ ਕੇ ਜਿਹੜਾ ਹੈਗਾ ਬਾਹਰ ਜਾਣਾ, ਉਹ ਪਰਾਏ ਦੇਸ਼ ਦੇ ਵਿੱਚ ਜਾ ਕੇ ਸੈਟਲ ਹੋਣਾ ਔਰ ਆਪਣਾ ਦੇਸ਼ ਦਾ, ਆਪਣੇ ਸਮਾਜ ਦਾ ਨਾਮ ਉੱਚਾ ਕਰਨਾ, ਉਹ ਪਰਮਾਤਮਾ ਦੀ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਹੁੰਦਾ। ਤੇ ਇਸ ਕਰਕੇ ਮੈਂ ਜਿੱਥੇ ਆਪਣੇ ਆਪ ਨੂੰ ਅੱਛ- ਅੱਛੇ ਕਰਮਾਂ ਵਾਲਾ ਮੰਨਦਾ ਕਿ ਮੈਨੂੰ ਅੱਜ ਇਹਨਾਂ ਸਾਰੇ ਬੱਚਿਆਂ ਦੇ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ, ਉੱਥੇ ਮੈਂ ਇੱਕ ਵਾਰੀ ਫੇਰ ਜਿੱਥੇ ਇਹਨਾਂ ਵਾਸਤੇ ਪ੍ਰਾਰਥਨਾ ਕਰਦੇ, ਇਹਨਾਂ ਪਰਿਵਾਰ ਵਾਸਤੇ ਕਰਦਾ ਕਿ ਇਹਨਾਂ ਦੇ ਪਰਿਵਾਰ ਤੋਂ ਵੀ ਪਿੱਛੇ ਜਿਹੜਾ ਹੈਗਾ ਸਾਰਿਆਂ ਤੇ ਮਿਹਰ ਭਰਿਆ ਬਣਿਆ ਹੱਥ ਬਣਿਆ ਰਹੇ।
ਸ਼੍ਰੀ ਮਨਸਾ ਦੇਵੀ ਮੰਦਿਰ ਹਦੀਆਬਾਦ ਫਗਵਾੜਾ ਵਿਖੇ ਮਾਤਾ ਮਨਸਾ ਦੇਵੀ ਮਹਿਲਾ ਸੰਕੀਰਤਨ ਮੰਡਲੀ ਵੱਲੋਂ ਸੁਮਨ ਸੇਠੀ ਦੀ ਅਗਵਾਈ ਵਿੱਚ ਸੁੰਦਰਕਾਂਡ ਪਾਠ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਧਰਮ ਪਤਨੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸ਼ਿਰਕਤ ਕੀਤੀ। ਇਸ ਦੌਰਾਨ ਮਹਿਲਾਵਾਂ ਵੱਲੋਂ ਜਿੱਥੇ ਕੀਰਤਨ ਵੀ ਕੀਤਾ ਗਿਆ, ਉੱਥੇ ਹੀ ਸੰਗਤਾਂ ਵਿੱਚ ਭੋਗ ਲਗਾਉਣ ਉਪਰੰਤ ਪ੍ਰਸ਼ਾਦ ਵੀ ਵੰਡਿਆ ਗਿਆ। ਆਪਣੇ ਸੰਬੋਧਨ ਵਿੱਚ ਬੁਲਾਰਿਆਂ ਨੇ ਸਮੂਹ ਸ਼ਰਧਾਲੂਆਂ ਨੂੰ ਸਮਾਗਮ ਦੀਆਂ ਜਿੱਥੇ ਵਧਾਈਆਂ ਦਿੱਤੀਆਂ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਸਾਡੇ ਮਨਸਾ ਦੇਵੀ ਮੰਦਿਰ ਦੇ ਵਿੱਚ ਮਹਿਲਾ ਕੀਰਤਨ ਮੰਡਲੀ ਵੱਲੋਂ ਅਹ ਮਨਸਾ ਦੇਵੀ ਮਹਿਲਾ ਕੀਰਤਨ ਮੰਡਲੀ ਵੱਲੋਂ ਜੋ ਅੱਜ ਸੁੰਦਰਕਾਂਡ ਦਾ ਪਾਠ ਕਰਵਾ ਰਿਹਾ ਕਰਵਾਇਆ ਜਾ ਰਿਹਾ ਆ, ਇਸ ਵਿੱਚ ਸਾਰੇ ਸ਼ਰਧਾਲੂਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਅਹ ਸ਼੍ਰੀਮਤੀ ਸੋਮ ਪ੍ਰਕਾਸ਼ ਜੀ ਔਰ ਸੋਮ ਪ੍ਰਕਾਸ਼ ਜੀ ਵੀ ਅਹ ਆਏ ਆ ਸਾਡੇ ਵਿੱਚ ਘਰ, ਉਹਨਾਂ ਨੇ ਆ ਕੇ ਬੈਠ ਕੇ ਪੂਰਾ ਆਨੰਦ ਲਿਆ ਆ ਤੇ ਅਸੀਂ ਸਾਰੀਆਂ ਭੈਣਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਿਰੇ ਚੜ੍ਹਨ ਵਿੱਚ ਆਪਣਾ ਯੋਗਦਾਨ ਪਾਇਆ ਆ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਚੱਲ ਰਿਹਾ ਆ। ਮਹਾਮਾਈ ਏਦਾਂ ਸਾਰਿਆਂ ਤੇ ਕਿਰਪਾ ਰੱਖੇ, ਸਭ ਦੇ ਭੰਡਾਰੇ ਭਰੇ ਰਹਿਣ, ਸਭ ਦੀਆਂ ਮਨਸਾ ਪੂਰੀਆਂ ਕਰੇ ਮਾਤਾ ਰਾਣੀ।
ਹਾਂਜੀ, ਜੈ ਮਾਤਾ ਦੀ ਜੀ ਸਾਰਿਆਂ ਨੂੰ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਇੰਨੇ ਦਿਨਾਂ ਤੋਂ ਸਾਨੂੰ ਇੰਤਜ਼ਾਰ ਸੀ ਇਸ ਦਿਨ ਦਾ ਕਿ ਨਵਾਂ ਸਾਲ ਆਵੇ। ਅਸੀਂ ਹਰ ਸਾਲ ਕੁਛ ਨਾ ਕੁਛ ਕਰਦੇ ਹਾਂ। ਪਿਛਲਾ ਸਾਲ ਬਹੁਤ ਹੀ ਅਜੀਬ ਗਿਆ। ਸੋ ਅਸੀਂ ਸੋਚਿਆ ਕਿ ਸੁੰਦਰਕਾਂਡ ਦਾ ਪਾਠ ਕਰਵਾਇਆ ਜਾਏ ਹੈਪੀ ਸਿੰਗਲਾ ਜੀ ਦੁਆਰਾ। ਸਾਡੀ ਸਾਰੀਆਂ ਭੈਣਾਂ, ਸਾਡੀ ਮਨਸਾ ਮਹਿਲਾ ਮੰਡਲ ਨੇ ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ। ਸਾਡੀ ਭੈਣਾਂ ਜਿੰਨੇ ਸਾਡੇ ਮਨਸਾ ਮਹਿਲਾ ਮੰਡਲ ਸਾਨੂੰ ਬਹੁਤ ਸਾਥ ਦਿੱਤਾ। ਮੈਂ ਸਭ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅੱਜ ਜੋ ਮੌਕਾ ਮਿਲਿਆ ਸਾਨੂੰ ਸਾਰੇ ਸਾਥ ਦੇ ਨਾਲ, ਅੱਜ ਜਿਹੜੀ ਰੌਣਕ ਲੱਗੀ ਹੈ ਪੂਰੇ ਸਾਥ ਦੇ ਨਾਲ ਸਭ ਨੇ ਜ਼ੋਰ ਲਗਾਇਆ। ਇਸ ਕਰਕੇ ਅਸੀਂ ਹਨੂੰਮਾਨ ਜੀ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਸਭ ਦੇ ਸੰਕਟ ਦੂਰ ਕਰੋ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੋ।
This bulletin is sponsored by Net Plus Broadband, Internet का बाप।